ਲਓ ਜੀ, ਬੈਠੇ ਬੈਠੇ ਸਲਾਹ ਬਣ ਗਈ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਚੱਲੀਏ, ਮੱਥਾ ਟੇਕ ਕੇ ਆਈਏ ਵਿਸਾਖੀ ਤੋਂ ਅਗਲੇ ਦਿਨ, ਹੈ ਨਾ। ਅਤੇ ਮੈਂ ਅਤੇ ਮੇਰੀ ਘਰ ਵਾਲੀ ਅਤੇ ਨਾਲ ਸਾਡੇ ਮਿੱਤਰ ਅਮਨ, ਮਨੀ ਅਤੇ ਬੋਬੀ ਭਾਜੀ ਸਾਡਾ, ਅਤੇ ਆਪਾਂ ਚੱਲੇ ਜੀ ਸ਼੍ਰੀ ਅਨੰਦਪੁਰ ਸਾਹਿਬ ਨੂੰ। ਅਤੇ ਆਪਾਂ ਪਹੁੰਚ ਗਏ ਜੀ ਪਹਿਲਾਂ ਗੜ੍ਹਸ਼ੰਕਰ, ਅਤੇ ਗੜ੍ਹਸ਼ੰਕਰ ਤੋਂ ਸਿੱਧਾ ਹੀ ਆਪਾਂ ਪਹੁੰਚਣਾ ਸੀਗਾ ਜੀ ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ। ਅਤੇ ਆਪਾਂ ਪਹੁੰਚ ਗਏ ਜੀ ਸ਼੍ਰੀ ਅਨੰਦਪੁਰ ਸਾਹਿਬ, ਅਤੇ ਅਨੰਦਪੁਰ ਸਾਹਿਬ ਤੋਂ ਆਪਾਂ ਸਿੱਧੇ ਹੀ ਪਹੁੰਚੇ ਜੀ ਬਾਬੇ ਗੁਰਦਿੱਤੇ ਦੇ। ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਇਹ ਹੈ ਜੀ ਅਨੰਦਪੁਰ ਸਾਹਿਬ ਦਾ ਬੱਸ ਅੱਡਾ। ਅਤੇ ਇਸ ਤੋਂ ਬਾਅਦ ਆਪਾਂ ਸਿੱਧਾ ਹੀ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੀ ਪਾਵਨ ਪਵਿੱਤਰ ਧਰਤੀ 'ਤੇ ਪਹੁੰਚ ਗਏ, ਕੀਰਤਪੁਰ ਸਾਹਿਬ। ਅਤੇ ਇੱਥੇ ਆ ਜੀ ਤਿੰਨ ਸਥਾਨ, ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ, ਧੰਨ ਬਾਬਾ ਗੁਰਦਿੱਤਾ ਜੀ ਅਤੇ ਕੀਰਤਪੁਰ ਸਾਹਿਬ ਪਤਾਲਪੁਰੀ। ਲਓ ਜੀ, ਸਾਡਾ ਪਹਿਲਾ ਸਟੇਅ ਸੀਗਾ ਸ਼੍ਰੀ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਪਵਿੱਤਰ ਸਥਾਨਾਂ 'ਤੇ। ਅਤੇ ਆਪਾਂ ਪਹਿਲਾਂ ਨਤਮਸਤਕ ਹੋ ਕੇ ਮੱਥਾ ਟੇਕ ਕੇ ਅਤੇ ਫਿਰ ਆਪਾਂ ਛਕਿਆ ਲੰਗਰ ਪਾਣੀ ਅਤੇ ਪ੍ਰਸ਼ਾਦਾ ਛਕ ਕੇ ਅਤੇ ਫਿਰ ਆਪਾਂ ਪਹੁੰਚਣਾ ਸੀ ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ 'ਤੇ। ਅਤੇ ਪਹਿਲਾਂ ਬਾਬਾ ਗੁਰਦਿੱਤਾ ਜੀ ਦੇ ਸਥਾਨ 'ਤੇ ਪਹੁੰਚ ਗਏ, ਨਤਮਸਤਕ ਹੋ ਕੇ ਐਨ ਲੰਗਰ ਪਾਣੀ ਛਕਿਆ, ਤਾਂ ਕਿ 10 ਮਿੰਟ ਚੌਂਕੀ ਵੀ ਭਰੀ ਗਈ। ਥੋੜ੍ਹਾ ਲੇਟ ਸੀਗੇ ਅਸੀਂ, ਗੁਰਦੁਆਰਾ ਸਾਹਿਬ ਬੰਦ ਹੀ ਸੀਗੇ ਸਾਰੇ ਗੁਰਦੁਆਰਾ ਸਾਹਿਬ, ਲੇਟ ਪਹੁੰਚੇ। ਤਾਂ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ 'ਤੇ। ਪਰ ਸੰਗਤਾਂ ਬਹੁਤ ਸੀਗੀਆਂ, ਸੰਗਤ ਦਾ ਇਕੱਠ ਸੀਗਾ ਬਹੁਤ ਜ਼ਿਆਦਾ। ਸੰਗਤਾਂ ਮੱਥਾ ਟੇਕਣ ਲਈ ਆ ਰਹੀਆਂ ਸੀਗੀਆਂ ਅਲੱਗ ਅਲੱਗ, ਕੋਈ ਗੱਡੀਆਂ 'ਤੇ, ਕੋਈ ਮੋਟਰਸਾਈਕਲਾਂ 'ਤੇ, ਕੋਈ ਟਰੈਕਟਰ ਟਰੇਲੀਆਂ 'ਤੇ। ਅਤੇ ਆਪਾਂ ਫਿਰ ਪਹੁੰਚ ਗਏ ਜੀ ਸੰਤ ਬਾਬਾ ਸੇਵਾ ਸਿੰਘ ਜੀ ਦੇ ਸਥਾਨ 'ਤੇ ਲੰਗਰ ਹਾਲ ਦੇ ਵਿੱਚ, ਉੱਥੇ ਵੀ ਲੰਗਰ ਛਕਿਆ।
ਲਓ ਜੀ, ਉਸ ਤੋਂ ਬਾਅਦ ਪਹੁੰਚ ਗਏ ਆਪਾਂ ਸ਼੍ਰੀ ਬਾਉਲੀ ਸਾਹਿਬ, ਜਿੱਥੇ ਕਿਲ੍ਹਾ ਬਣਿਆ ਹੋਇਆ, ਉੱਥੇ ਮੱਥਾ ਟੇਕਣ ਲਈ। ਪਰ ਜਿੰਦਾ ਲੱਗਾ ਹੋਣ ਕਰਕੇ ਦਰਵਾਜ਼ੇ ਲੱਗ ਚੁੱਕੇ ਸੀਗੇ, ਬੰਦ ਹੋ ਗਿਆ ਸੀ ਕਿਉਂਕਿ ਗੁਰਦੁਆਰਾ ਸਾਹਿਬ ਕਿਉਂਕਿ 10:30 ਤੋਂ ਉੱਪਰਲਾ ਟਾਈਮ ਹੋ ਗਿਆ ਸੀਗਾ। ਅਤੇ ਫਿਰ ਆਪਾਂ ਬਾਉਲੀ ਸਾਹਿਬ ਦੇ ਦਰਸ਼ਨ ਕਰਨ ਲਈ, ਬਾਉਲੀ ਸਾਹਿਬ ਖੁੱਲ੍ਹਾ ਸੀਗਾ ਹਲੇ, ਅਤੇ ਆਪਾਂ ਦਰਸ਼ਨ ਕਰਨ ਲਈ ਥੱਲੇ ਉਤਰ ਗਏ ਅਤੇ ਮੱਥਾ ਟੇਕ ਕੇ ਅਤੇ ਵਾਪਸੀ। ਫਿਰ ਬੰਦੇ ਸਾਡੇ ਗਏ ਥੱਕ, ਥੋੜ੍ਹਾ ਜਿਹਾ ਤਾਂ ਹੋ ਜਾਂਦਾ ਕੰਮ ਖਰਾਬ, ਜਾਂਦੇ ਜਾਣਾ ਥੱਲੇ ਜਾਣਾ ਸੌਖਾ, ਉੱਪਰ ਨੂੰ ਆਉਣਾ ਬਹੁਤ ਔਖਾ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਦਰਵਾਜ਼ੇ ਲੱਗ ਚੁੱਕੇ ਸੀਗੇ ਅਤੇ ਬਾਹਰੋਂ ਨਤਮਸਤਕ ਹੋ ਕੇ ਅਤੇ ਫਿਰ ਆਪਾਂ
ਖਾਧੇ ਗੋਲ ਗੱਪੇ। ਇਹ ਬੁੜੀਆਂ ਨੂੰ ਹੁੰਦਾ ਕਿ ਆਪਾਂ ਫਿਰ ਗੋਲ ਗੱਪੇ ਖਾਣੇ ਜ਼ਰੂਰ ਵਾ, ਬੰਦਿਆਂ ਨੂੰ ਸ਼ੋਪਿੰਗ ਕਰਨ ਦਾ ਹੁੰਦਾ ਕਿ ਸ਼ੋਪਿੰਗ ਸ਼ੂਪਿੰਗ ਕਰ ਲਈਏ। ਫਿਰ ਪ੍ਰਸ਼ਾਦ ਲਿਆ, ਨਾਲ ਇਹਨਾਂ ਨੇ ਲਿਆ ਅੰਬ ਪਾਪੜ ਸਾਰੇ ਬੰਦਿਆਂ ਨੇ। ਅਤੇ ਫਿਰ ਮੈਂ ਕਿਹਾ ਚਲੋ ਫਿਰ ਭਾਈ ਹਨੇਰਾ ਨਾ ਕਰੋ, 11 ਵੱਜ ਗਏ ਆ, 12:30, 12 ਵਜੇ ਪੂਰੇ ਅਸੀਂ ਘਰ ਪਹੁੰਚ ਗਏ ਸੀਗੇ ਮੁੜ ਕੇ ਵਾਪਸੀ ਹੈ ਨਾ। ਅਤੇ ਮੇਲਾ ਸੀਗਾ ਵਿਸਾਖੀ ਦਾ, ਚੰਡੋਲ ਚੰਡੂਲ ਲੱਗੇ ਹੋਏ ਸੀਗੇ, ਸੰਗਤ ਆ ਵੀ ਰਹੀ ਸੀ ਅਤੇ ਸੰਗਤ ਜਾ ਵੀ ਬਹੁਤ ਰਹੀ ਸੀ। ਅਤੇ ਰਸਤੇ ਦੇ ਵਿੱਚ ਫਿਰ ਇੱਕ ਲੰਗਰ ਸੀਗਾ, ਫਿਰ ਮੈਂ ਕਿਹਾ ਚਲੋ ਹੁਣ ਇੱਥੇ ਲੰਗਰ ਛਕ ਲਓ ਹੈ ਨਾ, ਕਿ ਕਿੱਦਾਂ ਹੈਗੀ ਭੁੱਖ ਭੁੱਖ? ਕਹਿੰਦੇ ਭਾਜੀ ਭੁੱਖ ਤਾਂ ਬਹੁਤ ਵਾ। ਫਿਰ ਦੋ ਗੱਡੀ ਖਿੱਚ, ਫਿਰ ਲੰਗਰ ਕੋਈ ਬੰਦ ਨਾ ਹੋ ਜਾਵੇ। ਲਓ ਵੀ ਜਦੋਂ ਆਪਾਂ ਪਹੁੰਚੇ ਫਿਰ ਅਨੰਦਪੁਰ ਸਾਹਿਬ ਦੇ ਅੱਡੇ ਤੋਂ, ਅੱਡੇ ਤੋਂ ਥੋੜ੍ਹਾ ਗਾਹਾਂ ਜਾ ਕੇ ਅਤੇ ਕਲਮ ਵਾਲੇ ਮੋੜ ਤੋਂ ਅੱਗੇ ਟੱਪ ਕੇ ਢਾਬੇ ਦੇ ਸਾਹਮਣੇ ਲੰਗਰ ਚੱਲਦਾ ਸੀਗਾ। ਇਹ ਬਾਈ ਸਾਡਾ, ਇਹ ਤਾਂ ਘੱਟੇ ਖਾਂਦਾ, ਇਹ ਬਰਗਰ ਬੁਰਗਰ ਖਾਣੇ ਗਿੱਝੇ। ਲਓ ਵੀ ਲੰਗਰ ਅਤੇ ਪ੍ਰਸ਼ਾਦਾ ਸੀਗਾ ਗਰਮਾ ਗਰਮ ਅਤੇ ਨਾਲ ਸਬਜ਼ੀ ਵੀ ਸੀਗੀ ਛੋਲਿਆਂ ਦੀ ਅਤੇ ਪਕੌੜਿਆਂ ਦੀ, ਕੜ੍ਹੀ ਵੀ, ਅਤੇ ਬਹੁਤ ਵਧੀਆ ਸਬਜ਼ੀ ਬਣੀ ਹੋਈ ਸੀਗੀ। ਇਹਨਾਂ ਨੇ ਪੇੜ ਕੇ ਦੋ ਦੋ ਰੋਟੀਆਂ, ਇਹ ਲੰਗਰ ਛਕਣੋਂ ਨਹੀਂ ਹਟੇ, ਮਤਲਬ ਲੰਗਰ ਇਹਨਾਂ ਨੇ ਕੋਈ ਛੱਡਿਆ ਨਹੀਂ, ਨਾ ਰਸਤੇ 'ਚ ਨਾ ਤੇ ਗੁਰੂ ਘਰ। ਮੇਰੀ ਘਰ ਵਾਲੀ ਨੂੰ ਤਾਂ ਲੱਦਾਂ ਭੁੱਖ ਲੱਗੀ ਰਹਿੰਦੀ ਆ ਥੋੜ੍ਹੀ ਜਿਹੀ ਜ਼ਿਆਦਾ ਹੈ ਨਾ, ਇਸ ਕਰਕੇ ਇਹਨੂੰ ਮੈਂ ਜ਼ਿਆਦਾ ਲੰਗਰਾਂ 'ਚ ਰੋਟੀ ਖਿਲਾਉਣ ਲੱਗ ਜਾਂਦਾ। ਘਰ ਤਾਂ ਸਾਡੇ ਪੂਰੀ ਨਹੀਂ ਹੁੰਦੀ ਰੋਟੀ, ਇਹ ਰੋਟੀਆਂ ਖਾਂਦੀ 20-25 ਦਿਹਾੜੀ ਇੱਕ ਟਾਈਮ ਦੀਆਂ ਹੈ ਨਾ। ਤਾਂ ਫਿਰ ਲਓ ਜੀ ਆਪਾਂ ਪਹੁੰਚ ਗਏ ਗੜ੍ਹਸ਼ੰਕਰ। ਗੜ੍ਹਸ਼ੰਕਰ ਪਹੁੰਚ ਕੇ ਕਹਿੰਦੀ ਮੈਨੂੰ ਹਾਲੇ ਵੀ ਭੁੱਖ ਲੱਗੀ। ਉਹ ਮੈਂ ਕਿਹਾ ਰੱਬ ਦੇ ਵਾਸਤੇ ਹੁਣ ਤੂੰ ਰੱਬ ਦਾ ਘਰ ਖਾਣਾ, ਚੱਲ ਮੇਰਾ ਪੁੱਤ ਘਰ ਨੂੰ। ਅਤੇ ਆਪਾਂ ਫਿਰ ਆ ਗਏ ਜੀ ਪਿੰਡ। ਲਓ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। Okay bye. Video ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਓ ਭਾਈ ਓਏ।